ਅਸੀਂ ਸਾਰੇ ਇਕੱਠੇ ਹੋਏ ਆ ਤੇ ਸਾਡੇ ਨਾਲ ਸਾਡੇ ਜਿਹੜੇ ਖਜ਼ਾਨਚੀ ਅ, ਛੰਨੋ ਜੀ ਤੇ ਸਾਡੇ ਗਰੁੱਪ ਦੇ ਕੋਆਰਡੀਨੇਟਰ ਗੁਰਮੇਵ ਸਿੰਘ ਜੀ ਤੇ ਅ, ਪ੍ਰ- ਅ, ਉਪ ਪ੍ਰਧਾਨ ਆਪਣੇ ਜਸਕਰਨ ਸਿੰਘ ਚਹਿਲ ਤੇ ਆਪਣੇ ਇੰਦਰ ਜੀ ਤੇ ਆਪਣੇ ਮੇਨ ਆਗੂਆਂ ਦੇ
ਡਾਕਟਰ ਉਹਦਾ ਤਾਂ ਦੱਸ ਦੇ ਉਹਦਾ ਤਾਂ ਦੱਸ ਦੇ।
ਮੈਂਬਰ ਮੈਂਬਰ ਗ੍ਰਹਿ ਮੰਤਰੀ
ਤੇ ਮੇਨ ਆਗੂਆਂ ਦੇ ਵਿੱਚ ਆਪਣੇ ਜਿਹੜੇ ਹੈਗੇ ਨੇ ਦਿਲਪ੍ਰੀਤ ਜੀ।
ਉਹਦਾ ਮੇਰਾ ਉਹਦਾ ਦੱਸ
ਤੇ ਮੈਂ ਤੁਹਾਡਾ ਅ, ਬਲਜਿੰਦਰ ਸਿੰਘ
ਮੈਂ ਕੱਟ ਦੂੰ
ਪ੍ਰਧਾਨ
ਤੇ ਤੇ ਅ, ਅੱਜ ਇੱਕ ਬਹੁਤ ਅਹਿਮ ਮੁੱਦੇ ਨੂੰ ਲੈ ਕੇ ਜਿਹਨੂੰ ਇਕੱਠੇ ਹੋਏ ਆ ਉਸ ਬਾਰੇ ਸਾਡੇ ਕੋਆਰਡੀਨੇਟਰ ਗੁਰਮੇਵ ਸਿੰਘ ਜੀ ਪਹਿਲਾਂ ਬੋਲਣਗੇ।
ਮੇਰਾ ਉਹਦਾ
ਦੇਖੋ ਜੀ, ਆਪਾਂ ਹਰੇਕ ਬੋਲੀ ਦਾ, ਹਰੇਕ ਲੈਂਗੁਏਜ ਦੀ ਰਿਸਪੈਕਟ ਕਰਦੇ ਹਾਂ, ਪਰ ਪੰਜਾਬ 'ਚ ਖੜੇ
ਚਲੋ ਕੰਟੀਨਿਊ।
ਉਹ ਬਾਥਰੂਮ ਗਿਆ ਜੀ, ਬਾਥਰੂਮ ਗਿਆ।
ਆਹੋ ਯਾਰ ਅਕਲ ਨਿਕਲ ਲੈ
ਪਰ ਪੰਜਾਬ ਦੀ ਧਰਤੀ ਤੇ ਪਟਿਆਲੇ ਪੰਜਾਬੀ ਯੂਨੀਵਰਸਿਟੀ 'ਚ ਖੜੇ ਹਾਂ ਆਪਾਂ।
ਸਹੀ ਆ।
ਲੈਂਗੁਏਜ ਡੇ ਆ, ਸੈਲੀਬ੍ਰੇਟ ਕਰਨਾ ਚਾਹੀਦਾ, ਪਰ ਉਰੇ ਸਾਨੂੰ ਪੜ੍ਹ ਕੇ ਐਵੇਂ ਲੱਗਿਆ ਵੀ ਪੰਜਾਬੀ ਦੀ ਬਜਾਏ ਜ਼ਿਆਦਾ ਹਿੰਦੀ ਦਾ ਮਤਲਬ ਇੱਥੇ ਫਿਕਰ ਆ ਲੋਕਾਂ ਨੂੰ, ਕਿਉਂਕਿ ਹਿੰਦੀ ਲਈ ਤਕਰੀਬਨ ਭਾਰਤ ਦੇ 70 80 ਕਰੋੜ ਲੋਕ ਆ ਤੇ 15 ਤੋਂ 20 ਸਟੇਟਸ ਹੈਗੇ ਨਾ, ਤੇ ਸੈਂਟਰਲ ਗਵਰਨਮੈਂਟ ਸਿੱਧੀ ਹਿੰਦੀ ਲੈਂਗੁਏਜ ਦੇ ਹੱਕ ਦੀ ਆ। ਠੀਕ ਆ ਜੀ, ਇਸ ਲਈ ਅਸੀਂ ਚਾਹੁੰਦੇ ਆ ਵੀ ਇੱਥੇ ਪੰਜਾਬੀ ਤੇ ਵੀ ਆਪਣਾ ਉਹ ਕਰਿਆ ਜਾਵੇ। ਜਸਕਰਨ ਸਿੰਘ ਜੀ ਥੋੜਾ ਵਿਸਤਾਰ ਨਾਲ ਦੱਸਣਗੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਅੱਜ ਆਪਾਂ ਜਿਸ ਮੁੱਦੇ ਨੂੰ ਲੈ ਕੇ ਇਕੱਠੇ ਹੋਏ ਆ, ਪਹਿਲਾਂ ਤਾਂ ਇਹ ਚਾਰ ਪੰਜ ਸਬ ਗਰੁੱਪਾਂ ਦਾ ਇੱਕ ਸਾਂਝਾ ਫਰੰਟ ਹੈ, ਜਿਹਦੀ ਪ੍ਰਧਾਨਗੀ ਆਪਾਂ ਕਰ ਰਹੇ ਹਾਂ ਇਸ ਸਮੇਂ, ਤੇ ਬਹੁਤ ਗੰਭੀਰ ਤੇ ਸੋਚਣ ਦਾ ਵਿਸ਼ਾ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਬਾਈ ਜੀ ਨੇ ਦੱਸਿਆ ਹਨਾ ਵੀ 21 ਫਰਵਰੀ ਆ ਜਿਹੜਾ ਮਾਂ ਬੋਲੀ ਦਿਵਸ ਹੈ, ਪਰ ਪੰਜਾਬ ਦੀ ਧਰਤੀ ਤੇ ਖੜੇ ਹੋ ਕੇ ਪੰਜਾਬੀ ਯੂਨੀਵਰਸਿਟੀ, ਜਿਹੜੀ ਦੇਸ਼ ਕੀ ਦੁਨੀਆ ਭਰ ਦੀ ਦੂਜੀ ਯੂਨੀਵਰਸਿਟੀ ਹੈ ਜਿਹੜੀ ਭਾਸ਼ਾ ਤੇ ਆਧਾਰਿਤ ਹੈ, ਉਸ ਦੇ ਵਿੱਚ ਖੜੇ ਹੋ ਕੇ ਜਦੋਂ ਆਪਾਂ ਇਹ ਗੱਲਾਂ ਦੇਖਦੇ ਹਾਂ, ਇਹ ਜਿਹੜੇ ਨੈਰੇਟਿਵ ਨੇ ਹੌਲੀ ਹੌਲੀ ਸਿਰਜੇ ਜਾਂਦੇ ਨੇ। ਜਿੰਨੇ ਵੀ ਇੱਥੇ ਹੋਰਡਿੰਗਸ ਪੋਸਟਰਸ ਲੱਗੇ ਨੇ, ਜੇ ਆਪਾਂ ਦੇਖੀਏ ਤਾਂ ਜ਼ਿਆਦਾਤਰ ਵਿੱਚ ਹਿੰਦੀ ਜਾਂ ਉਰਦੂ ਵਗੈਰਾ ਲਿਖੀ ਹੋਈ ਹੈ। ਨੋ ਡਾਊਟ ਲਿਖਣੀ ਚਾਹੀਦੀ ਆ, ਆਪਾਂ ਰਿਸਪੈਕਟ ਕਰਦੇ ਆ, ਪਰ ਕਿਤੇ ਨਾ ਕਿਤੇ ਪੰਜਾਬੀ ਨੂੰ ਦਬਾਇਆ ਜਾ ਰਿਹਾ। ਪੰਜਾਬੀ ਬਹੁਤ ਘੱਟ ਹੈ ਜਾਂ ਪਿੱਛੇ ਆ ਹਨਾ, ਉਹਨੂੰ ਮੁਨਕਰ ਕੀਤਾ ਜਾ ਰਿਹਾ ਹੈਗਾ। ਇਹ ਗੱਲਾਂ ਜਿਹੜੀਆਂ ਨੇ ਬਿਲਕੁਲ ਗਲਤ ਨੇ ਤੇ ਅਸੀਂ ਇਹ ਸਾਜ਼ਿਸ਼ਾਂ ਇੱਥੇ ਨਹੀਂ ਚੱਲਣ ਦੇਵਾਂਗੇ, ਠੀਕ ਹੈ। ਤੇ ਬਾਕੀ ਅਸੀਂ ਕਹਿੰਦੇ ਆ ਵੀ ਸਾਰੇ ਜਾਗਰੂਕ ਹੋ। ਪਹਿਲਾਂ ਤਾਂ ਪਹਿਲਾਂ ਤਾਂ ਅਸੀਂ ਆਪਦੇ ਜੀਵਨ 'ਚ ਮਾਂ ਬੋਲੀ ਨੂੰ ਧਾਰੀਏ। ਅੰਗਰੇਜ਼ੀ ਜਿਹੜੀ ਅਸੀਂ
ਲੜ ਜਾ, ਮੈਂ ਬੜਾ ਨਹੀਂ ਕਹਿੰਦਾ।
ਬੋਲ ਹੁਣ ਕਹਦੇ।
ਬਲਕਿ ਇਹ ਯੂਨੀਵਰਸਿਟੀ ਵਰਲਡ ਦੇ ਵਿੱਚ ਲੈਂਗੁਏਜ ਦੇ ਆਧਾਰ ਤੇ ਦੂਜੀ ਯੂਨੀਵਰਸਿਟੀ ਆ
ਇਹ ਤਾਂ ਹੋ ਗਈ
ਇਹ ਤਾਂ ਦੱਸਤੀ ਇਹ ਤਾਂ ਦੱਸਤੀ ਇਹ ਮੈਂ ਦੱਸ ਉਹ ਖੜ ਜਾਓ ਹੁਣ ਉਹ ਖੜ ਜਾਓ ਇੱਕ ਮਿੰਟ।
ਇਹਦਾ ਰੈਗੂਲਰ ਕਰੀ ਜਾਂਦਾ ਜੀ ਇਹਦੀ ਨਾ ਸੁਣੋ। ਇਹਦੀ ਨਾ ਸੁਣੋ ਜੀ।
ਪਹਿਲਾਂ ਜੀ
ਉਹਦਾ ਰੈਗੂਲਰ ਬੋਲ
ਹਾਂ ਇੱਕ
ਮੈਂ ਦੱਸਣਾ ਚਾਹਣਾ
ਮੈਂ ਮੈਂ ਹੋਰ ਕੁਝ ਵੀ ਬੋਲਣਾ ਸੀ
ਹਾਂ ਹਾਂ ਉਹ serious ਹੋ
ਕਿ
ਕਰ ਜੋ ਜੀ ਇਹ ਨਹੀਂ ਸੁਣੋ ਪਹਿਲਾਂ ਬੰਦੇ ਦੀ
ਜਾਓ ਪੜਾ ਦੇ ਚੁੱਪ ਕਰ ਜਾਓ ਇੱਕ ਮਿੰਟ ਹਾਂ
ਕਿ ਜਿਹੜੇ ਹਿੰਦੀ ਸਟੇਟਸ ਨੂੰ, ਜਿਵੇਂ ਕਿ ਯੂਪੀ, ਬਿਹਾਰ, ਮੱਧ ਪ੍ਰਦੇਸ਼ ਵਗੈਰਾ, ਉਹਨਾਂ ਚ ਜਦੋਂ ਲੈਂਗੁਏਜ ਡੇ ਮਨਾਇਆ ਜਾਊਗਾ, ਕੀ ਉੱਥੇ ਪੰਜਾਬੀ ਚ ਪੋਸਟਰ ਮਿਲਣਗੇ? ਜੇ ਮਿਲਣਗੇ ਤਾਂ ਇੱਥੇ ਵੀ ਹਿੰਦੀ ਚ ਹੋਣ, ਇਹ ਮੇਰਾ ਕਹਿਣਾ ਹੈ।
ਸਹੀ ਗੱਲ ਹੈ ਬਿਲਕੁਲ।
ਅਸੀਂ ਇਸ
ਤੇ ਇਸੇ ਦੇ ਇਸੇ ਦੇ ਸੰਦਰਭ ਚ ਡਾਕਟਰ ਬਲਜਿੰਦਰ ਸਿੰਘ ਊੜਾੜਾ ਸੁਣਾਉਣਗੇ।
ਬੈਟਰੀ ਨੂੰ
ਕੋਈ ਚੱਕਰ ਨੀ, ਕੋਈ ਚੱਕਰ
ਦੱਸੋ, ਡਾਕਟਰ ਸਾਹਿਬ ਦੀ ਬਾਟ ਲੱਗ ਚੁੱਕੀ ਆ।
ਡਾਕਟਰ ਸਾਹਿਬ ਭੱਜ ਗਏ ਜੀ
ਊੜਾੜਾ ਤੋਂ ਊੜੇ ਤੋਂ ਸ਼ੁਰੂ ਕਰਕੇ ਕਿਆ ਬੁਆ ਕੇ ਸ਼ੁਰੂ, ਚਲੋ ਸ਼ੁਰੂ ਕਰੋ ਜੀ।
ਮੈਂ
ਅ, ਹਾਂਜੀ, ਪਹਿਲਾਂ ਗੁਰਮੇਵ ਗੁਰਮੇਵ ਜੀ ਕੁਝ ਕਹਿਣਗੇ ਪਹਿਲਾਂ ਜੀ। ਉਹ ਨਾ ਨਹੀਂ ਨਹੀਂ ਪਹਿਲਾਂ ਪਹਿਲਾਂ
ਇਹ ਦਰਅਸਲ ਜੀ ਇਹ ਜਿਹੜਾ ਸਾ- ਆਪਾਂ ਜਿਹੜੇ ਸਾਂਝੇ ਫਰੰਟ ਤੇ ਅੱਜ ਖੜੇ ਆ, ਇੱਥੇ ਤਰਾਸਦੀ ਵੀ ਕਹਿ ਸਕਦੇ ਆ ਆਪਾਂ ਜਿਹੜੀ ਗਰੁੱਪ ਦੀ
ਓਏ ਓਏ ਕੀ ਓਏ ਓਏ।
ਖੜ ਜਾ
ਵਧੀਆ ਬੋਲ ਰਹੇ ਹੋ ਯਾਰ ਤੁਸੀਂ
ਓਏ ਯਾਰ ਓਏ ਖੜ ਜਾ
ਉਹ ਨਹੀਂ ਨਹੀਂ
ਊੜਾ ੜਾ ਸੁਣਾ ਦੇ
ਮੈਂ ਇੰਨੀ ਵਧੀਆ ਗੱਲ
ਉਹ ਮੈਂ ਡਾਕਟਰ ਬਲਜਿੰਦਰ ਹਾਂ
ਕਰਨ ਵਧੀਆ ਬੋਲ ਰਹੇ ਹੋ ਯਾਰ ਤੁਸੀਂ
ਓਏ
ਓਏ ਹੋਰ ਮੈਨੂੰ ਤਾਂ ਪਤਾ
ਬੜਾ ਵਧੀਆ
ਡਾਕਟਰ ਸਾਹਿਬ ਊੜਾ ਤੋਂ ਸ਼ੁਰੂ ਕੀਤਾ ਜਾਵੇ ਊੜਾ ਊੜਾ ਉੱਠ ਚੱਲ ਊੜਾ ਸੁਣਾ
ਹਾਂਜੀ। ਊੜਾ।
ਨਹੀਂ ਇਹਦਾ ਜਿਵੇਂ ਜਵਾਕਾਂ
ਦੋ ਸਿੰਪਲ
ਉਹ ਵੀ ਕਰਨਾ
ਵਾਲਾ ਹੋ ਜਾਊਗਾ
ਦੇਖੋ ਜੀ ਇਹ ਤਾਂ ਇਹ ਤਾਂ ਆ ਗਈਆਂ ਬਚਕਾਨੀਆਂ ਹਰਕਤਾਂ ਪਰ ਜਿਹੜੀ ਮੁੱਦੇ ਦੀ ਗੱਲ ਉਹ ਹੈ ਵੀ ਜਿਹੜੇ ਸਾਂਝੇ ਫਰੰਟ ਤੋਂ ਆਪਾਂ ਸੰਬੋਧਨ ਹੋ ਰਹੇ ਹਾਂ ਹਨਾ ਇੱਥੇ ਵਿਸ਼ੇਸ਼ ਤੇ ਧਿਆਨ ਦ- ਰੱਖਣ ਯੋਗ ਜਿਹੜੀ ਗੱਲ ਇਹ ਹੈ ਵੀ ਤੁਸੀਂ ਦੇਖਿਆ ਵੀ ਅਸੀਂ ਗਿਣਤੀ ਦੇ ਸਾਰੇ 6 ਜਾਣੇ ਆ ਜਿਹੜੇ ਇੱਥੇ ਖੜੇ ਆ ਪਰ ਜਿਹੜੀ ਲੀਡਰਸ਼ਿਪ ਕੁਆਲਿਟੀ ਆ ਸਾਰਿਆਂ 'ਚ ਕਿੰਨੀ ਜ਼ਿਆਦਾ ਆ ਵੀ ਇੱਕ ਦੂਜੇ ਤੋਂ ਅੱਗੇ ਹੋ ਕੇ ਆ ਦੇਖ ਇਹ ਦੇਖੋ ਜੀ ਇਹ ਇਹ ਲੀਡਰ ਇਹ ਜਿਹੜੇ ਬੋਲਣ ਦੇ ਮਾਈਕ ਦੇ ਭੁੱਖੇ ਲੋਕ ਨੇ ਕਿਵੇਂ ਮੂੰਹ ਇਹ
ਭਾਈ
ਐਵੇਂ
ਇਹ ਜਿਹੇ ਬੰਦਿਆਂ ਕਾਰਨ ਠੀਕ ਹੈ ਕੋਈ ਵੀ ਜਿਹੜੀ ਕੰਪਲੇਨ ਹੁੰਦੀ ਹੈ ਸਿਰੇ ਨਹੀਂ ਜਾਂਦੀ।
ਐਵੇਂ ਵਹਿਮ ਆ ਸਾਡੇ ਵੈਰੀ ਵੈ-
ਅਸੀਂ
ਕਾਤਲਾਂ ਨੂੰ ਅਸੀਂ ਹੋਵਾਂਗੇ ਦੋ ਚਾਰ ਲੋਕੋ
ਬਾਪੂ ਬਦਲੇ
ਅਸੀਂ ਬੋਲਣ ਦੇ
ਅੱਗੇ ਬਲਜੀਤ
ਲਏ ਤੋਂ ਵੀ ਜਿਹੜੀ ਨਹੀਂ ਮੁੱਕਣੀ।
ਭੁੱਖੇ ਨਹੀਂ ਅਸੀਂ ਪੰਜਾਬੀ ਨੂੰ ਮਹੱਤਵ ਦਿੰਨੇ ਆ।
ਤੇ ਆਖਰ ਦੇ ਤੌਰ ਤੇ ਸਾਡੇ ਗਰੁੱਪ ਵੱਲੋਂ ਤੇ
ਆਖਰ ਅਜੇ ਹੋਇਆ ਨਹੀਂ ਹਟਦਾ।
ਮੈਂ ਇੱਕ ਇਹਨੂੰ ਬੁਲਾ
ਅੱਛਾ ਹਿੰਦੀ ਹਿੰਦੀ ਚ ਗੱਲ ਕਰਨਗੇ ਹੁਣ ਤੁਹਾਡੇ ਨਾਲ। ਅਸੀਂ ਊੜਾ ਆੜਾ ਸੁਣਾਵਾਂਗੇ ਤੇ ਇਹ ਕੱਕਾ ਕੱਖਾ ਗੱਗਾ ਸੁਣਾਉਣਗੇ।
ਅਸੀਂ ਪੰਜਾਬੀ
ਕਹਿ ਕਹਿ ਸੁਣਾਓ ਜੀ।
ਕਹਿ ਕਹਿ।
ਇਤਿਹਾਸ ਗਵਾਹ ਕਦੇ ਵੀ ਕਿਸੇ ਵੀ ਕੌਮ ਨੂੰ ਦਬਾ ਕੇ ਕੋਈ ਐਂ ਰਾਜ ਨਹੀਂ ਕਰ ਸਕਿਆ।
ਸਹੀ
ਐਗਜ਼ਾਮਪਲ ਦਿਓ
ਸਰਕਾਰਾਂ ਡੰਡੇ ਨਾਲ ਨਹੀਂ ਸਰਕਾਰਾਂ ਇਕਬਾਲ ਨਾਲ ਚੱਲਦੀਆਂ।
ਹਾਂ ਹਾਂ ਇਨਕਲਾਬ ਜਿੰਦਾਬਾਦ।
ਹਾਂਜੀ ਹਾਂਜੀ।
ਬੋਲੋ
ਜਤਿੰਦਰ ਪੰਨੂ ਇੱਕ ਮੈਂ ਚਲ ਅਸੀਂ ਮੰਨਦੇ ਹਾਂ ਅਸੀਂ ਵੀ ਪੰਜਾਬੀ ਬਚਾਉਣ ਲਈ ਕੁਝ ਨਹੀਂ ਕਰ ਰਹੇ।
ਹੂੰ ਹੂੰ
ਪਰ ਪੰਨੂ ਜੀ ਦਾ ਇੱਕ ਸ਼ੇਅਰ ਆ ਵੀ ਇਹ ਅਸੀਂ ਗੰਦ ਨਾਲ ਗੰਦ ਹੂੰਝਣ ਵਾਲਿਆਂ ਚੋਂ ਨਹੀਂ ਤਾਂ ਗੰਦ ਪਾਉਣ ਵਾਲਿਆਂ ਦੇ ਵਿੱਚੋਂ ਵੀ ਨਾ ਹੋਈਏ ਤੇ ਅਸੀਂ ਜੇ ਨਹੀਂ ਪੰਜਾਬੀ ਬਚਾ ਰਹੇ ਤਾਂ ਅਸੀਂ ਹੋਰ ਲੈਂਗੁਏਜ ਨੂੰ ਪ੍ਰਮੋਟ ਵੀ ਨਹੀਂ ਕਰ ਰਹੇ।
ਹੂੰ ਹੂੰ
ਸਹੀ ਗੱਲ ਹੈ ਜੀ ਸਹੀ ਗੱਲ ਹੈ। ਵਜਨਦਾਰ ਗੱਲ ਹੈ ਜੀ।
ਹੂੰ।
ਠੀਕ ਆ।
ਤੇ
ਤੇ ਆ
ਬਾਕੀ ਹੁਣ ਜਿਸ ਮੁੱਦੇ ਤੇ ਆਪਾਂ ਪਹੁੰਚ ਚੁੱਕੇ ਹਾਂ ਹਨਾ ਤੇ ਇਹ ਸਾਰਿਆਂ ਜਿਹੜੀਆਂ ਗੱਲਾਂ ਦਾ ਕੰਕਲੂਜਨ ਕੱਢਣ ਦਾ ਸਮਾਂ ਗਾ ਤੇ ਆਪਾਂ ਹੁਣ ਇਹਨੂੰ ਬਾਈਂਡ ਅਪ ਕਰਦੇ ਹਾਂ ਇਹਨੂੰ ਨਾ ਜ਼ਿਆਦਾ ਵਧਾਉਂਦੇ ਹੋਏ ਤੇ ਦੋ ਚਾਰ ਸ਼ਬਦਾਂ ਵਿੱਚ ਹੀ ਸਾਡੇ ਸਾਥੀ ਬਲਜਿੰਦਰ ਸਿੰਘ ਜੀ ਨੂੰ ਬਾਈਂਡ ਅਪ ਕਰਨਗੇ।
ਹੂੰ
ਸੋ ਬਾਈ ਜੀ ਦੱਸੋ।
ਅਹ ਜਿਵੇਂ ਕਿ ਸਾਡੇ ਗਰੁੱਪ ਮੈਂਬਰਾਂ ਨੇ ਬਹੁਤ ਵਿਸਥਾਰ ਨਾਲ ਆਪਾਂ ਨੂੰ ਦੱਸਿਆ, ਸਮਝਾਇਆ ਵੀ ਪੰਜਾਬੀ ਮਾਤ ਭਾਸ਼ਾ ਨੂੰ ਬਚਾਉਣ ਵਾਸਤੇ ਆਪਾਂ ਉਰੇ ਖੜੇ ਹਾਂ ਤੇ ਅਸੀਂ ਉਵੇਂ ਜਿਹੜੀ ਇੱਕ ਅੱਗ ਚੱਲ ਰਹੀ ਆ ਉਹਦੇ ਵਿੱਚ ਪਾਣੀ ਦੀਆਂ ਬੂੰਦਾਂ ਦੀ ਤਰ੍ਹਾਂ ਪੈਂਦੇ ਰਹਾਂਗੇ ਤੇ ਅਸੀਂ ਬੇਨਤੀ ਕਰ ਸਕਦੇ ਹਾਂ ਤੇ ਬੇਨਤੀ ਕਰਦੇ ਹਾਂ ਪੰਜਾਬ ਭਰ ਨੂੰ ਕਿ ਪੰਜਾਬੀ ਯੂਨੀਵਰਸਿਟੀ ਨੂੰ ਵੀ ਇਹ ਅਹਿਸਾਸ ਹੋਵੇ ਕਿ ਅਸੀਂ ਮਾਂ ਪੰਜਾਬੀ ਦੇ ਹੱਕ 'ਚ ਹਾਂ ਤੇ ਉਹਨੂੰ ਬਚਾਉਣ ਵਾਸਤੇ ਖੜੇ ਹਾਂ ਤੇ ਤੁਸੀਂ ਸਾਰੇ ਵੀ ਆਓ, ਇਹ ਬੇਨਤੀ ਹੈ ਤੇ ਪੰਜਾਬੀ ਮਾਤ ਭਾਸ਼ਾ ਨੂੰ ਬਚਾਓ। ਬੋਲੇ ਸੋ ਨਿਹਾਲ ਸਤਿ ਸ੍ਰੀ
ਸੋ ਨਿਹਾਲ ਸਤਿ ਸ੍ਰੀ
ਇੱਕ
ਅਕਾਲ।
ਅਕਾਲ
ਕਿਸੇ ਵੀ ਪੰਜਾਬ
ਪਰ ਤੁਸੀਂ ਇੱਥੇ ਇਹ ਦੇਖ ਸਕਦੇ ਹੋ ਜਿਹੜਾ ਕਾਮਰੇਡ ਹੈ ਇਹਨੇ ਨਾਰੇ ਦਾ ਜਵਾਬ ਨਹੀਂ ਦਿੱਤਾ। ਇੱਥੋਂ ਇਹਨਾਂ ਦੀ ਮਾਨ ਕੋਝੀ ਮਾਨਸਿਕਤਾ ਦਾ ਪਤਾ ਲੱਗਦਾ ਹੈ ਵੀ ਇਹ ਕਹਿਣ ਨੂੰ ਉੱਤ-
ਇਹਦੇ ਵੱਲੋਂ ਮੈਂ ਭੁਲਾ ਭੁੱਲ ਖਿਮਾ ਦਾ ਜਾਚਕਾਂ ਇਹ ਮੇਰੇ ਪਿੰਡੋਂ ਆ।
ਸਾਡੀ ਜਿਹੜੀ ਵੀ ਅਮ, ਮਤਲਬ ਵੀ
ਇਸ ਪਾਰਟੀ ਕਰਦੇ ਹੋ
ਕਿ ਸਾਰੇ ਪਿੰਡ ਸਾਰੇ ਪਿੰਡ ਦੇ ਤੌਰ ਤੋਂ ਅਸੀਂ ਮਾਫੀ ਮੰਗਦੇ ਹਾਂ।
ਛੱਡ ਦੋ ਸਾਡੀ ਜਿਹੜੀ ਵੀ ਜਥੇਬੰਦੀ ਆ ਮਤਲਬ ਵੀ ਨਾਨ ਰਜਿਸਟਰ ਆ
ਉਹ ਵੀ ਲੱਗ ਗਈ ਰੀਸ ਵੀ ਲੱਗ ਗਈ ਉਹ ਰੀਸ ਵੀ ਲੱਗ ਚੁੱਕੀ ਆ ਤੁਸੀਂ ਦੇਖ।
ਇਸ ਤੋਂ ਇਹਦਾ ਮਤਲਬ ਵੀ ਕਿਸੇ ਵੀ ਰਾਜਨੀਤਿਕ ਪਾਰਟੀ ਤੇ ਕਿਸੇ ਵੀ ਧਰਮ ਵਿਸ਼ੇਸ਼ ਨਾਲ ਕੋਈ ਉਹ ਨਹੀਂ ਜਿਹੜੀ ਪੰਜਾਬੀ ਹੈ ਹਿੰਦੂ ਮੁਸਲਮ ਸਿੱਖ ਈਸਾਈ ਬੁੱਧ ਕ੍ਰਿਸਚਨ ਕੋਈ ਵੀ ਬੋਲ ਸਕਦਾ।
ਹੂੰ ਸਹੀ ਗੱਲ ਹੈ।
ਤੇ ਆਪਾਂ ਇੱਕ ਸੈਕੂਲਰ ਥਿੰਕਿੰਗ ਡਿਵੈਲਪ ਕਰਨੀ ਆ। ਜੇ ਆਪਾਂ ਕਿਸੇ ਨੂੰ ਦਬਾ ਕੇ ਹਾਂਜੀ
ਸ਼ਰਨੋ ਬਾਈ ਹੋਰਾਂ ਦੀ ਫੋਟੋ ਖਿੱਚ ਕੇ ਭੱਜ ਗਏ ਜਾ- ਆ ਗਿਆ ਬਈ ਮੁੰਡਾ ਇਹ ਤੋਂ ਕਰਾ ਲਓ ਜਾ ਭੱਜ ਕੇ ਉਹ ਕਿਹਾ ਬਾਈ ਨੇ। ਜਾ ਜਾ ਖਿੱਚ ਗਿਆ। ਆਖਿਆ ਆਖਿਆ।
ਮੇਰੇ ਅੱਖੇ ਤੈਨੂੰ ਵੀ ਖਿੱਚਦੇ।
ਖਿੱਚਦੇ ਖਿੱਚਦੇ ਕੋਈ ਗੱਲ ਨਹੀਂ।
ਦੇਖੋ ਪਕਾਈ।